ਪੰਜਾਬ ਦੇ ਵਿੱਚ, ਸਮੁੱਚੇ ਵਿਸ਼ਵ ਦੇ ਵਿੱਚ ਜਿੱਥੇ-ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਸਿੱਖ ਪੰਥ ਰਹਿੰਦਾ, ਉਹਨਾਂ ਦੇ ਲੰਗਰ ਜਿਹੜੇ ਆ ਉਹ ਸਮੁੱਚੀ ਸ੍ਰਿਸ਼ਟੀ ਦੇ ਲਈ, ਸਮੁੱਚੇ ਸਮਾਜ ਦੇ ਲਈ ਜਿਹੜੇ ਆ ਉਹ ਹਮੇਸ਼ਾ ਹੀ ਸੇਵਾ ਵਿੱਚ ਰਹਿੰਦੇ ਆ। ਪਰ ਅੱਜ ਅਸੀਂ ਇੱਕ ਅਨੋਖਾ ਲੰਗਰ ਵੇਖ ਰਹੇ ਆ, ਜਿਹੜਾ ਹੈਗਾ ਵਾ ਰੁੱਖਾਂ ਦਾ ਲੰਗਰ, ਪੌਦਿਆਂ ਦਾ ਲੰਗਰ। ਬਾਬਾ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਇਹ ਜਿਹੜਾ ਲੰਗਰ ਆ ਇਸ ਵੇਲੇ ਜਿਹੜਾ ਉਹ ਲਗਾਇਆ ਗਿਆ ਵਾ, ਜਿਹਦੇ ਵਿੱਚ ਲਾਇਨਸ ਕਲੱਬ ਕਾਹਨੂੰਵਾਨ ਗੌਰਵ ਵੱਲੋਂ ਜਿਹੜਾ ਵਾ ਉਹਨਾਂ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਵੱਲੋਂ ਲਗਾਇਆ ਗਿਆ। ਸੋ ਸਾਡੇ ਨਾਲ ਇਹਨਾਂ ਦੇ ਅਹ, ਕਾਹਨੂੰਵਾਨ ਗੌਰਵ ਦੇ ਜਿਹੜੇ ਹੈਗੇ ਨੇ ਚੀਫ, ਜਿਹੜੇ ਇਹਨਾਂ ਦੇ ਪ੍ਰਧਾਨ ਨੇ ਇਸ ਮੌਕੇ, ਸਰਦਾਰ ਹਰਦੇਵ ਸਿੰਘ ਜੀ ਸਠਿਆਲੀ ਚੇਅਰਮੈਨ ਸਾਹਿਬ। ਸੋ ਚੇਅਰਮੈਨ ਸਾਹਿਬ, ਇਹ ਜਿਹੜਾ ਬੂਟਿਆਂ ਦਾ ਲੰਗਰ ਆ, ਜਿਹੜਾ ਇਹ ਪੌਦਿਆਂ ਦਾ ਲੰਗਰ ਆ, ਇਹ ਕਦੋਂ ਤੋਂ ਤੁਸੀਂ ਲਾ ਰਹੇ ਹੋ ਤੇ ਇਹ ਆਈਡੀਆ ਕਦੋਂ ਆਇਆ?
ਸਾਨੂੰ ਲਗਭਗ ਪੰਦਰਾਂ ਸਾਲ ਹੋ ਗਏ ਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੋਕ ਲੰਗਰ ਲਾਉਂਦੇ ਆ, ਤੇ ਅਸੀਂ ਸੋਚਿਆ ਕਿ ਅਸੀਂ ਥੋੜਾ ਵੱਖਰਾ ਉਪਰਾਲਾ ਕਰੀਏ ਤੇ ਅਸੀਂ ਬੂਟਿਆਂ ਦਾ ਲੰਗਰ ਜਿਹੜਾ ਆ ਇਹ ਸ਼ੁਰੂ ਕੀਤਾ ਹੈ। ਹਰ ਸਾਲ ਅਸੀਂ ਇਹਨਾਂ ਦਿਨਾਂ ਦੇ ਵਿੱਚ ਲਗਭਗ ਪੰਜ ਤੋਂ ਛੇ ਸਾਲ ਹੋ ਗਏ ਸਾਨੂੰ, ਅਸੀਂ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਤੇ ਇਹ ਬੂਟਿਆਂ ਦਾ ਲੰਗਰ ਲਾਉਂਦੇ ਆ। ਵੈਸੇ ਕਾਹਨੂੰਵਾਨ ਅਸੀਂ ਇੱਕ ਵਾਰ ਡੀਸੀ ਸਾਹਿਬ ਨੂੰ ਸੱਦ ਕੇ, ਗੁਰਕੀਰਤਪਾਲ ਸਾਹਿਬ ਡੀਸੀ ਹੁੰਦੇ ਸੀ ਤੇ ਅਸੀਂ ਗੁਰਕੀਰਤਪਾਲ ਸਿੰਘ, ਤੇ ਉਹਨਾਂ ਅਸੀਂ ਦਸ ਹਜ਼ਾਰ ਬੂਟਾ ਇੱਕੋ ਦਿਨ ਹੀ ਅਸੀਂ ਵੰਡਿਆ ਸੀ।
ਗੁਰਕਿਰਤ ਕਿਰਪਾਲ।
ਕਾਫੀ ਬੂਟੇ ਉਹ ਅਸੀਂ ਸਾਡੇ ਹੱਥੀ ਲੱਗੇ, ਜਦੋਂ ਅਸੀਂ ਲੰਘੀਦਾ ਦੇਖੀਦਾ ਲੱਗੇ ਤੇ ਬੜੀ ਖੁਸ਼ੀ ਹੁੰਦੀ ਹੈ ਤੇ ਅਸੀਂ ਲਗਾਤਾਰ ਇਹ ਉਪਰਾਲਾ ਕਰ ਰਹੇ।
ਅੱਜ ਕਿੰਨੇ ਕੁ ਬੂਟੇ ਜਿਹੜੇ ਆ ਇਹ ਲੋਕਾਂ ਦੇ ਵਿੱਚ ਵੰਡੇ ਗਏ ਆ ਤੇ ਕਿਹੜੇ-ਕਿਹੜੇ ਬੂਟੇ ਜਿਹੜੇ ਆ ਖਾਸ ਤੌਰ ਤੇ ਲੋਕਾਂ ਨੂੰ ਜਿਹੜੇ ਆ ਭੇਂਟ ਕੀਤੇ ਗਏ ਆ?
ਅਸੀਂ ਅੱਜ ਤਿੰਨ ਸੌ ਦੇ ਕਰੀਬ ਬੂਟਾ ਬੂਟਾ ਜਿਹੜਾ ਹੈ ਉਹ ਵੰਡਿਆ ਆ, ਜਿਹਦੇ ਵਿੱਚ ਫਲਦਾਰ, ਛਾਂਦਾਰ ਤੇ ਫੁੱਲਾਂ ਵਾਲੇ ਬੂਟੇ ਸੀ। ਅਮਰੂਦ ਸੀਗੇ, ਜਾਮਨ ਸੀਗੇ ਤੇ ਆਂਵਲਾ ਆ, ਕੜੀ ਪੱਤਾ ਸੀਗਾ ਤੇ ਹਾਰ ਸ਼ਿੰਗਾਰ ਫੁੱਲਾਂ ਦੇ ਬੂਟੇ ਸੀਗੇ, ਬੋਤਲ ਬੁਰਸ਼ ਫੁੱਲਾਂ ਦੇ ਬੂਟੇ ਸੀਗੇ, ਮੈਂਗੋ ਸੀਗੇ। ਇਹਦਾ ਅਲੱਗ-ਅਲੱਗ ਅਸੀਂ ਫਲਦਾਰ ਤੇ ਛਾਂਦਾਰ ਤੇ ਫੁੱਲਾਂ ਦੇ ਬੂਟੇ ਅੱਜ ਵੰਡੇ।
ਇਸ ਪ੍ਰੋਗਰਾਮ ਦੇ ਮੁੱਖ ਆਰਗੇਨਾਈਜ਼ਰ, ਮੁੱਖ ਸੇਵਾਦਾਰ ਅਹ, ਬਿਲ- ਅਹ, ਸਾਡੇ ਵੀਰ ਬਲਜਿੰਦਰ ਮਿੰਟੂ ਜੀ। ਅਹ, ਮਿੰਟੂ ਜੀ, ਤੁਹਾਨੂੰ ਇਸ ਪ੍ਰੋਗਰਾਮ ਦੇ ਵਾਸਤੇ, ਇਸ ਸਮਾਗਮ ਦੇ ਵਾਸਤੇ ਬਹੁਤ ਬਹੁਤ ਮੁਬਾਰਕਬਾਦ ਆ ਕਿ ਤੁਸੀਂ ਅਜਿਹੀ ਇੱਕ ਉਪਰਾਲਾ ਕਰਦੇ ਹੋ ਤੇ ਸੰਗਤ ਜਿਹੜੀ ਆ ਇੰਨੀ ਜੁੜਦੀ ਆ।
ਧੰਨਵਾਦ ਜੀ।
ਸੋ ਅੱਜ ਦੇ ਸਮਾਗਮ ਦੇ ਉੱਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਕਰੀਬ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਗੁਰਦਾਸਪੁਰ ਦੀ ਧਰਤੀ ਤੇ ਆਏ, ਤੇ ਉਦੋਂ ਤੋਂ ਅਸੀਂ ਇੱਥੇ ਇੱਥੇ ਮਨਾ ਰਹੇ ਹਾਂ। ਤੇ ਮੇਰੇ ਇਹ ਸਾਰੇ ਕਲੱਬ ਦੇ ਸਾਥੀ, ਸੈਣੀ ਸਭਾ ਬਿਠੀ ਹੈ, ਉਹਨਾਂ ਨੇ ਅੱਜ ਆਈਜ਼ ਕੈਂਪ ਦਾ ਇੱਥੇ ਲਾਇਆ ਸੀਗਾ ਤੇ ਇਹਨਾਂ ਨੇ ਲਾਇਨਸ ਕਲੱਬ ਵਾਲਿਆਂ ਨੇ ਪਲਾਂਟੇਸ਼ਨ ਦਾ, ਲਾਇਨਸ ਕਲੱਬ ਕਾਹਨੂੰਵਾਨ ਗੌਰਵ ਨੇ ਪਲਾਂਟੇਸ਼ਨ ਦਾ ਉਪਰਾਲਾ ਕੀਤਾ ਤੇ ਇਹ ਮਾਲਕ ਨੇ ਆਪ ਹੀ ਕਰਵਾ ਲੈਂਦੇ ਨੇ। ਅਸੀਂ ਉੱਥੇ ਕਲੋਨੀ ਦੀ ਗਰਾਊਂਡ 'ਚ ਕਰਦੇ ਹਾਂ। ਅੱਜ ਬਾਰਿਸ਼ ਦਾ ਥੋੜਾ ਜਿਹਾ ਮੌਸਮ ਹੋਣ ਕਰਕੇ ਅਸੀਂ ਇੱਥੇ ਮੂਵ ਕੀਤੇ ਆ ਤੇ ਵਧੀਆ ਉਪਰਾਲਾ ਜੀ, ਵਧੀਆ ਠੀਕ ਚੱਲ ਰਿਹਾ।
ਸੋ ਅਹ, ਮਿੰਟੂ ਜੀ ਨੇ ਦੱਸਿਆ ਕਿ ਇਹ ਉਹਨਾਂ ਦੇ ਕਲੱਬ ਦੇ ਆ। ਸਾਨੂੰ ਬੜੀ ਖੁਸ਼ੀ ਹੋਈ ਆ ਕਿ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਲੱਖਾਂ ਪੌਦੇ ਲਗਾਉਣ ਵਾਲੇ ਸਰਦਾਰ ਜੋਗਿੰਦਰ ਸਿੰਘ ਜੀ ਨਾਨੋਵਾਲੀਆ ਸਾਹਿਬ, ਇੰਜੀਨੀਅਰ ਸਾਹਿਬ, ਉਹ ਕੁਦਰਤੀ ਸਾਡੇ ਦਰਮਿਆਨ ਆ ਗਏ ਆ। ਨਾਨੋਵਾਲੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਹੋਰ ਜੀ,
ਪਹਿਲਾਂ ਇਹ ਦੱਸੋ, ਹੁਣ ਤੱਕ ਕਿੰਨੇ ਪੌਦੇ ਜਿਹੜੇ ਆ ਸੰਗਤਾਂ ਨੂੰ ਦਾਨ ਕਰ ਚੁੱਕੇ ਹੋ?
ਹੁਣ ਤੱਕ ਆਪਣੇ ਜ਼ਫਰਪੁਰ ਜੀ ਨੌ ਹਜ਼ਾਰ ਦੇ ਕਰੀਬ ਪੌਦਾ ਲਗਾਇਆ,
ਨੌ ਹਜ਼ਾਰ ਜਿਹੜਾ ਪੌਦਾ। ਅੱਛਾ ਜੀ।
ਦੋ ਹਜ਼ਾਰ ਤੋਂ ਮੰਨ ਲਓ ਰਾਹ ਹੋ ਗਿਆ ਹੋਊਗਾ।
ਇਹ ਜਿਹੜੀ ਤੁਹਾਡੀ ਮੁਹਿੰਮ ਹੈ, ਇਹਨੂੰ ਕਿੱਦਾਂ ਦਾ ਹੰਗਾਰਾ ਮਿਲਦਾ? ਔਰ ਇੱਕ ਕਿਹਾ ਜਾਂਦਾ ਕਿ ਪੌਦਾ ਲਾਉਣਾ ਬੜਾ ਸੌਖਾ, ਇਹਨੂੰ ਪਾਲਣਾ, ਇਹਨੂੰ ਸੰਭਾਲਣਾ ਬੜਾ ਔਖਾ। ਉਹ ਉਹ ਜਿਹੜੀ ਪ੍ਰਕਿਰਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਤਾਂ ਮੈਂ ਆਮ ਹੀ ਬੇਨਤੀ ਕਰਦਾ ਹੁੰਦਾ ਪਿੰਡਾਂ ਵਿੱਚ ਜਾ ਕੇ ਵੀ, ਦਾਰਾ ਜੀ ਜਾਣਦੇ ਨੇ, ਜਗਤਾਰ ਜੀ, ਕਿ ਜੇ ਪੌਦਾ ਅਹ, ਲਗਾਉਣਾ ਜਿਹੜਾ ਵਾ ਨਾ ਉਹ ਸੌਖਾ ਵਾ, ਪੌਦਾ ਲਗਾ ਕੇ ਪਾਲਣਾ ਬੜਾ ਜ਼ਰੂਰੀ ਆ। ਬਹੁਤੇ ਬੰਦੇ ਪੌਦੇ ਮੁਫਤ ਵੇਖ ਕੇ ਲਗਾ ਲੈਂਦੇ, ਜਿੱਦਾਂ ਹੁਣ ਆਹ ਅੱਜ ਅਹ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਵਾ।
ਹਾਂਜੀ।
ਮੈਂ ਅੱਗੇ ਵੀ ਅੰਦਰ ਬੇਨਤੀ ਕੀਤੀ ਸੀ ਕਿ ਪੌਦਾ ਲੈ ਲਓ, ਲੈ ਜਾਓ ਘਰ ਨੂੰ, ਪਰ ਉਹ ਲਿਓ ਉਹ ਜਿਹਨੇ ਪਾਲਣਾ ਵਾ।
ਹੂੰ
ਮੇਰਾ ਤੇ ਇਹ ਨਿੱਜੀ ਤਜਰਬਾ ਇਹ ਆ ਵੀ ਸਾਡੇ ਪਿੰਡਾਂ ਦੇ ਲੋਕਾਂ ਵਿੱਚ, ਭਾਵੇਂ ਜਿਹੜੇ ਲੋਕ ਰਹਿੰਦੇ ਨੇ ਡੇਰਿਆਂ ਵਿੱਚ, ਉਹਨਾਂ ਦੀਆਂ ਜਿਹੜੀਆਂ ਘਰ ਵਾਲੀਆਂ ਨੇ, ਖਾਸ ਕਰਕੇ ਦੀਆਂ ਔਰਤਾਂ ਨੇ, ਉਹਨਾਂ ਦੇ ਮਨ 'ਚ ਕਾਫੀ ਵਲਵਲਾ ਹੈ। ਉਹ ਚਾਹੁੰਦੀਆਂ ਨੇ, ਉਹ ਕਰਦੀਆਂ ਵੀ ਨੇ, ਪੌਦੇ ਉੱਤ ਪੁੱਤ ਬੜਾ ਉਹਨਾਂ ਨੂੰ ਪ੍ਰਫੁੱਲਤ ਕਰਦੀਆਂ ਨੇ।
ਸੋ ਇਸੇ ਤਰ੍ਹਾਂ ਜਗਤਾਰ ਸਿੰਘ ਹੁਣੀ ਸਾਡੇ ਨਾਲ ਆ। ਜਗਤਾਰ ਸਿੰਘ ਜੀ, ਇਹ ਜਿਹੜੀ ਪੌਦੇ ਲਾਉਣ ਦੀ ਮੁਹਿੰਮ ਆ, ਲੋਕਾਂ ਦੇ ਵਿੱਚ ਐਡੀ ਪ੍ਰਚਲਿਤ ਨਹੀਂ ਹੋਈ। ਲੋਕਾਂ ਨੂੰ ਅਸੀਂ ਇਸ ਰੁੱਖ ਲਾਉਣ ਦੇ ਜਿਹੜਾ ਕਲਚਰ ਆ, ਸੱਭਿਆਚਾਰ ਦੇ ਨਾਲ ਜਿਹੜੀ ਇਹ ਰੀਤ ਆ, ਕਿੱਦਾਂ ਹੀ ਤੋਰ ਸਕਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀਆਂ ਭਰਿਆ ਦਿਹਾੜਾ ਕਿ ਧੰਨ ਧੰਨ ਸੰਤ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਜਿਹੜਾ ਸਰਦਾਰ ਬਲਜਿੰਦਰ ਸਿੰਘ ਜੀ ਮਿੰਟੂ, ਉਹਨਾਂ ਦੇ ਸਹਿਯੋਗੀ ਲਾਇਨਸ ਕਲੱਬ ਕਾਹਨੂੰਵਾਨ ਵਾਲਿਆਂ ਨੇ ਅੱਜ ਬੂਟਿਆਂ ਦਾ ਲੰਗਰ ਜੋ ਲਗਾਇਆ, ਬੜੀ ਖੁਸ਼ੀ ਦੀ ਗੱਲ ਆ ਕਿ ਇਹੋ ਜਿਹੇ ਪ੍ਰੋਗਰਾਮ ਬਹੁਤ ਘੱਟ ਹੁੰਦੇ ਨੇ, ਹੋਣੇ ਚਾਹੀਦੇ ਆ। ਸਾਡੇ ਕੋਲ ਨਾਨੋਵਾਲੀਆ ਜੀ ਨੇ, ਇਹਨਾਂ ਨੇ ਬਹੁਤ ਲੋਕਾਂ ਨੂੰ ਜਾਗਰਤ ਕੀਤਾ। ਮੇਰੇ ਹਿਸਾਬ ਨਾਲ ਹਜ਼ਾਰਾਂ ਹੀ ਬੂਟਾ ਇਹਨਾਂ ਨੇ ਲਾ ਕੇ ਪਾਲਿਆ ਵੀ ਆ ਤੇ ਅੱਗੇ ਨਾਲੋਂ ਤੇ ਸਾਡੇ ਲੋਕਾਂ 'ਚ ਬਹੁਤ ਜਾਗਰਤੀ ਆਈ ਆ।
ਕਿਹੜੇ ਪੱਧਰ ਦੇ ਉੱਤੇ ਜਿਹੜਾ ਇਹ ਪੌਦਿਆਂ ਨੂੰ ਵੰਡਣ ਦਾ ਜਿਹੜਾ ਇੱਕ ਪ੍ਰਬੰਧ ਹੋਣਾ ਚਾਹੀਦਾ? ਜਿਵੇਂ ਮੱਸਿਆ ਵਾ, ਜਿੱਦਾਂ ਤੁਹਾਡੇ ਐਤਵਾਰ ਹਰ ਵਾਰੀ ਸੰਗਤ ਉੱਥੇ ਆਉਂਦੀ ਆ, ਕੀ ਤੁਸੀਂ ਸਮਝਦੇ ਕਿ ਇਹੋ ਜਿਹੇ ਪ੍ਰੋਗਰਾਮਾਂ 'ਚ ਸੰਗਤਾਂ ਨੂੰ ਇਹ ਪੌਦੇ ਵੰਡੇ ਜਾਣ?
ਬਿਲਕੁਲ ਜ਼ਰੂਰ ਵੰਡੇ ਜਾਣੇ ਚਾਹੀਦੇ ਆ ਜੀ। ਵੈਸੇ ਵੰਡਦੇ ਵੀ ਨੇ ਸਮੇਂ-ਸਮੇਂ ਬੂਟੇ ਵੰਡਣੇ ਤੇ ਕੀ ਨਾਨੋਵਾਲੀਆ ਜੀ ਲਗਾਉਂਦੇ ਵੀ ਆਪ ਜਾ ਕੇ ਨੇ। ਇਹਨਾਂ ਨੇ ਐਲਾਨ ਕੀਤਾ ਸੀ ਕਿ ਜੇ ਕੋਈ ਸਾਨੂੰ ਆਪਣੇ ਟਿਊਬਵੈੱਲ ਤੇ ਪੰਜ ਜਾਂ ਦਸ ਮਰਲੇ ਦੀ ਕੋਈ ਬਾਉਂਡਰੀ ਵਾਲ ਕਰ ਦੇਗਾ ਤੇ ਉਹਦੇ ਵਿੱਚ ਬੂਟੇ ਲਾ ਕੇ ਪਾਲਣ ਪਾਲ ਕੇ ਵੀ ਅਸੀਂ ਦਵਾਂਗੇ।
ਇਹ ਤੋਂ ਵੱਡੀ ਮਤਲਬ ਹੋਰ ਸੇਵਾ ਕੀ ਹੋ ਸਕਦੀ ਆ ਕਿ ਘਰ ਵਾਲਿਆਂ ਨੂੰ ਇਹ ਕਹਤਾ ਕਿ ਤੁਸੀਂ ਸਾਨੂੰ ਇੱਕ ਬਾਉਂਡਰੀ ਕਰ ਦਿਓ ਤੇ ਬੂਟੇ ਲਾਵਾਂਗੇ ਤੇ ਪਾਲਾਂਗੇ ਵੀ ਅਸੀਂ।
ਸੋ ਜਗਤਾਰ ਸਿੰਘ ਹੋਣਾ ਨੇ ਦੱਸਿਆ ਕਿ ਇਹ ਜਿਹੜੇ ਪੌਦੇ ਆ, ਇਹ ਲਾਉਣੇ ਹੀ ਨਹੀਂ, ਸੰਭਾਲਣੇ ਵੀ ਬੜੇ ਜ਼ਰੂਰੀ ਆ। ਜਿਵੇਂ ਨਾਨਵਾਲੀਆ ਸਾਹਿਬ ਕਹਿੰਦੇ ਕਿ ਤੁਸੀਂ ਸਾਨੂੰ ਜਗ੍ਹਾ ਦੇ ਦਿਓ, ਉਹਦੀ ਸੁਰੱਖਿਆ ਕਰੋ, ਪੌਦੇ ਅਸੀਂ ਦੇਵਾਂਗੇ। ਸੋ ਕਲਮ ਨਿਊਜ਼ ਤੋਂ ਕੁਲਦੀਪ ਸਿੰਘ ਜਾਫਲਪੁਰ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ, ਜੇਲ੍ਹ ਰੋਡ, ਗੁਰਦਾਸਪੁਰ।